Welcome ਹੈ ਜੀ Sandhu dairy farming ਦੇ ਵਿੱਚ। ਆ ਵੀਰੇ ਆਪਣੀ ਹੋਮ ਬਰੀਡ ਸ਼ਾਹੀਵਾਲ ਨਸਲ ਦੀ ਵੱਛੀ, ਇਹ 1 ਸਾਲ ਤੇ 3 ਮਹੀਨਿਆਂ ਦੀ ਆ ਬਈ। ਹੁਣ ਤੋਂ ਹੀ ਅਡਰ ਕੁਆਲਿਟੀ ਚੈੱਕ ਕਰੋ। ਦੂਜੇ ਸੂਏ ਦੀ ਵੱਛੀ ਆ। ਉਹ ਪਰੇ ਇਹਦੀ ਮਾਂ ਖੜੀ ਆ। ਕਿੱਦਾਂ ਲੱਗੀ ਕਮੈਂਟ ਕਰਕੇ ਦੱਸਿਓ ਜਰੂਰ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਈ।